ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਧੰਨ ਭਾਈ ਬਾਲਾ ਜੀ ਸਰਵਣ ਕਰਾ ਰਹੇ ਹਨ ਲੜੀਵਾਰ ਕਥਾ, ਜਿਸ ਦੇ ਵਿੱਚ ਦੇਖਿਆ ਸੀ ਕਿ ਜੋ ਗੋਰਖ ਹੈ ਇਹਨਾਂ ਦਾ ਗੁਰੂ, ਸੋ ਉਹਨਾਂ ਦੇ ਚੇਲੇ ਮਛਿੰਦਰ ਨਾਥ ਲੋਹਾਰੀ ਪਾ, ਜਿਹੜੇ ਸਤਿਗੁਰੂ ਮਹਾਰਾਜ ਜੀ ਨਾਲ ਸਵਾਲ ਜਵਾਬ ਕਰਦੇ ਨੇ ਤੇ ਚੇਲਾ ਬਣਾਉਣਾ ਚਾਹੁੰਦੇ ਹਨ ਹੰਕਾਰ ਵਿੱਚ ਸ਼ਕਤੀਆਂ ਦਿਖਾ ਕੇ। ਪਰ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਆਪ ਨਰਾਇਣ ਕਲਾਤਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਜਿਹੜੇ ਆਪ ਖੁਦ ਨਿਰੰਕਾਰ ਦਾ ਸਰੂਪ ਸਨ, ਸੋ ਉਹਨਾਂ ਨੂੰ ਕੌਣ ਚੇਲਾ ਬਣਾ ਸਕਦਾ ਸੀ? ਸੋ ਇਹ ਕਥਾ ਚੱਲ ਰਹੀ ਹੈ ਸਿੱਧਾਂ ਨਾਲ ਗੋਸ਼ਟ ਦੀ, ਤੇ ਗੁਰੂ ਪਾਤਸ਼ਾਹ ਜੀ ਦੀ ਸਮਾਧੀ ਲੱਗ ਗਈ ਸੀ। ਸੋ ਹੁਣ 7 ਦਿਨਾਂ ਬਾਅਦ ਗੁਰੂ ਪਾਤਸ਼ਾਹ ਸਮਾਧੀ ਤੋਂ ਉਥਿਤ ਹੋਏ ਨੇ। ਨਿੱਤ ਦੀ ਜੋ ਰੋਜ਼ਾਨਾ ਨਿਤਨੇਮ ਦੀ ਕਿਰਿਆ ਹੈ, ਸ਼ੌਚ ਇਸ਼ਨਾਨ ਕਰਕੇ ਫੇਰ ਤਿਆਰ ਬਰ ਤਿਆਰ ਹੋ ਕੇ ਸੇਵਾ ਸਿਮਰਨ ਕਰਕੇ ਗੁਰੂ ਪਾਤਸ਼ਾਹ ਜੀ ਭਾਈ ਬਾਲਾ ਜੀ ਨੂੰ ਕਿਵੇਂ ਆਗਿਆ ਦਿੰਦੇ ਨੇ ਤੇ ਭਾਈ ਬਾਲਾ ਜੀ ਕਿਵੇਂ ਅੱਗੋਂ ਜੋ ਅੱਗੇ ਹੋਰ ਸਿੱਧਾਂ ਨਾਲ ਗੋਸ਼ਟ ਹੈ ਉਹ ਸਰਵਣ ਕਰਾਉਂਦੇ ਨੇ। ਸੋ ਉਹ ਸਾਰਾ ਪ੍ਰਸੰਗ ਆਪਾਂ ਸਰਵਣ ਕਰਦੇ ਹਾਂ। ਤੇ ਗੁਰੂ ਪਾਤਸ਼ਾਹ ਜੀ ਆਪ ਤਖਤ 'ਤੇ ਬਿਰਾਜਮਾਨ ਨੇ, ਨਾਲ ਧੰਨ ਬਾਬਾ ਬੁੱਢਾ ਜੀ ਉਹ ਬਿਰਾਜਮਾਨ ਨੇ, ਧੰਨ ਗੁਰੂ ਅਮਰਦਾਸ ਮਹਾਰਾਜ ਜੀ ਉਹ ਬਿਰਾਜਮਾਨ ਨੇ। ਇਸੇ ਤਰ੍ਹਾਂ ਧੰਨ ਭਾਈ ਬਾਲਾ ਜੀ ਉਹ ਵੀ ਉੱਚੀ ਜਗ੍ਹਾ 'ਤੇ ਬਿਰਾਜਮਾਨ ਨੇ। ਨਾਲ ਹੀ ਸਿੱਖ ਬੈਠੇ ਹਨ ਸਤਿਗੁਰੂ ਜੀ ਦੇ, ਭਾਈ ਪਾਰੋ ਜੀ, ਭਾਈ ਜੁਲਕਾ ਜੀ, ਭਾਈ ਧਿੰਗਾ ਜੀ, ਭਾਈ ਜੀਵਾ ਜੀ, ਜਿਹੜੇ ਗੁਰੂ ਪਾਤਸ਼ਾਹੀ ਲੰਗਰ ਸਜਾਉਂਦੇ ਸਨ। ਤੇ ਨਾਲ ਲਿਖਣ ਵਾਲੇ ਲੇਖਾਰੀ ਭਾਈ ਭੈੜਾ ਮੋਖਾ ਜੀ, ਸੋ ਆਪਣੀ ਸਾਰੀ ਲਿਖਣ ਦੀ ਸਮੱਗਰੀ ਲੈ ਕੇ ਉਹ ਵੀ ਹਾਜ਼ਰ ਬੈਠੇ ਨੇ ਕਿ ਜਿਵੇਂ ਜਿਵੇਂ ਭਾਈ ਬਾਲਾ ਜੀ ਉਚਾਰਨ ਕਰਨ ਤਿਵੇਂ ਤਿਵੇਂ ਨਾਲ ਲਿਖਿਆ ਜਾਵੇ। ਸੋ ਇਸ ਤਰ੍ਹਾਂ ਭਾਈ ਬਾਲਾ ਜੀ ਨੇ ਹੱਥ ਬੰਨ੍ਹ ਕੇ ਗੁਰੂ ਪਾਤਸ਼ਾਹ ਜੀ ਤੋਂ ਆਗਿਆ ਮੰਗੀ ਤੇ ਸਤਿਗੁਰੂ ਜੀ ਨੇ ਇਸ਼ਾਰਾ ਕੀਤਾ ਕਿ ਭਾਈ ਸਰਵਣ ਕਰਾਓ। ਤਾਂ ਦੀਵਾਨ ਸਜਿਆ ਮਹਾਰਾਜ ਜੀ ਦਾ। ਸਜੇ ਹੋਏ ਦੀਵਾਨਾਂ ਦੇ ਅੰਦਰ ਇੱਕ ਪਾਸੇ ਮਾਤਾਵਾਂ ਭੈਣਾਂ ਬੈਠੀਆਂ ਹਨ, ਦੂਸਰੇ ਪਾਸੇ ਵੀਰ ਬਜ਼ੁਰਗ ਬੈਠੇ ਬਿਰਾਜਮਾਨ ਨੇ। ਦੀਵਾਨ ਸਜਿਆ ਹੋਇਆ ਹੈ, ਵਿਚਕਾਰੋਂ ਦੀ ਰਸਤਾ ਹੈ, ਸੰਗਤਾਂ ਆਉਂਦੀਆਂ ਨੇ। ਆਉਂਦੇ ਆ ਕੇ ਮਹਾਰਾਜ ਜੀ ਨੂੰ ਮੱਥਾ ਟੇਕ ਕੇ ਜਿੱਥੇ ਥਾਂ ਮਿਲਦੀ ਹੈ ਸਜੀ ਜਾਂਦੇ ਨੇ, ਬੈਠੇ ਨੇ। ਤੇ ਭਾਈ ਬਾਲਾ ਜੀ ਇਉਂ ਕਹਿਣ ਲੱਗੇ ਕਿ ਸਤਿਗੁਰੂ ਮਹਾਰਾਜ ਜੀ, ਜਦੋਂ ਇੱਧਰੋਂ ਗੁਰੂ ਮਹਾਰਾਜ ਜੀ ਦੀ ਸਮਾਧੀ ਖੁੱਲ੍ਹੀ ਹੈ ਤਾਂ ਨਿੱਤ ਦੀ ਕਿਰਿਆ ਅਨੁਸਾਰ ਇਸ਼ਨਾਨ ਪਾਣੀ ਕਰਕੇ ਤੇ ਪ੍ਰਸ਼ਾਦ ਛਕਿਆ ਉਪਰੰਤ ਬਾਲਾ ਜੀ ਨੂੰ ਸੱਦ ਕੇ ਕਿਹਾ ਕਿ ਗੁਰੂ ਜੀ ਦੀ ਅੱਗੇ ਸਾਖੀ ਸੁਣਾਓ। ਤਦ ਬਾਲਾ ਜੀ ਕਹਿਣ ਲੱਗੇ, ਸੁਣਾਉਣ ਸ਼ੁਰੂ ਕੀਤਾ ਕਿ ਗੁਰੂ ਜੀ ਹੋਰ ਸਰੋਤਾ ਜਨ ਸੁਣਨ ਲੱਗੇ। ਬਾਲਾ ਜੀ ਕਹਿਣ ਲੱਗੇ, ਹੇ ਸਤਿਗੁਰੂ, ਲੋਹਾਰੀ ਪਾ ਸਿੱਧ ਗੋਰਖ ਪਾਸ ਜਾ ਕੇ ਕਹਿਣ ਲੱਗਾ ਕਿ ਮਹਾਰਾਜ ਜੀ, ਨਾਨਕ ਤਪੇ ਸਮਾਨ ਕੋਈ ਨਹੀਂ ਹੈ, ਉਸ ਨੂੰ ਕੋਈ ਵੀ ਨਹੀਂ ਜਿੱਤ ਸਕਦਾ, ਅਸਲੋਂ ਇਹ ਕੋਈ ਅਵਤਾਰ ਹੈ। ਤਦ ਗੋਰਖ ਨੇ ਬਾਕੀ ਦੇ ਸਾਰੇ ਸਿੱਧ ਬੁਲਾ ਕੇ ਕਿਹਾ ਕਿ ਕੋਈ ਐਸਾ ਹੈ ਜੋ ਨਾਨਕ ਤਪੇ ਨਾਲ ਚਰਚਾ ਕਰ ਸਕੇ, ਜਿੱਤ ਲਵੇ। ਤਦ ਭੰਗਰਨਾਥ ਉੱਠਿਆ, ਕਹਿਣ ਲੱਗਾ, ਮੇਰੇ ਵਿੱਚ ਇਤਨੀ ਤਾਕਤ ਹੈ ਕਿ ਤਾਰੇ ਤੋੜ ਲਿਆਵਾਂ, ਆਦਮੀ ਵਿਚਾਰਾ ਕੀ ਹੈ, ਸੋ ਮੈਂ ਜਾਂਦਾ ਹਾਂ ਅਤੇ ਪਿੱਛੇ ਹਟਾ ਦਿਆਂਗਾ ਜਾਂ ਫਿਰ ਚੇਲਾ ਕਰਕੇ ਤੁਹਾਡੇ ਅੱਗੇ ਲੈ ਆਵਾਂਗਾ। ਇਤਨੀ ਕਹਿ ਕੇ ਤੁਰ ਪਿਆ। ਉੱਧਰੋਂ ਗੁਰੂ ਜੀ ਵੀ ਉਤਾਂਹ ਚੜ੍ਹੀ ਗਏ। ਤਦ ਮਰਦਾਨੇ ਨੇ ਕਿਹਾ, ਜੀ ਹੁਣ ਕਿੱਧਰ ਨੂੰ ਜਾ ਰਹੇ ਹੋ? ਤਾਂ ਗੁਰੂ ਜੀ ਕਿਹਾ ਕਿ ਭਾਈ ਹੁਣ ਆਪਾਂ ਕਾਕ ਭਸੁੰਡ ਵੱਲ ਜਾ ਰਹੇ ਹਾਂ, ਧਰੂੰ ਵੱਲ ਜਾ ਰਹੇ ਹਾਂ, ਆਦਿ ਦੇ ਸਥਾਨਾਂ ਦੇ ਦਰਸ਼ਨਾਂ ਨੂੰ ਜਾ ਰਹੇ ਹਾਂ। ਇੰਨੇ ਨੂੰ ਭੰਗਰਨਾਥ ਆ ਕੇ ਕਹਿਣ ਲੱਗਾ, ਅੱਗੇ ਨਾ ਜਾਓ, ਪ੍ਰਾਣ ਜਾਂਦੇ ਰਹਿਣਗੇ। ਜੇ ਜਾਣਾ ਜ਼ਰੂਰ ਜਾਣਾ ਹੀ ਹੈ ਤਾਂ ਗੋਰਖ ਨੂੰ ਗੁਰੂ ਧਾਰੋ। ਗੁਰੂ ਜੀ ਉਚਾਰਿਆ, ਦੁੱਖ ਉਸ ਨੂੰ ਹੋਵੇ ਜੋ ਰਸਤਾ ਨਾ ਜਾਣਦਾ ਹੋਵੇ। ਤੇਰੇ ਗੋਰਖ ਨੂੰ ਵੀ ਜਾਣਦੇ ਹਾਂ, ਜਿਸ ਨੇ ਸਿਰਫ ਉਮਰ ਹੀ ਵਧਾਈ ਹੈ ਅਤੇ ਮਾਨ ਨਹੀਂ ਗਵਾਇਆ ਹੈ, ਹੰਕਾਰ ਦਾ ਭਰਿਆ ਹੋਇਆ ਹੈ, ਕੰਨ ਪਾੜ ਕੇ ਮੁੰਦਰਾਂ ਪਾਈਆਂ ਹੋਈਆਂ ਹਨ ਅਤੇ ਪਖੰਡ ਦਾ ਭੇਖ ਬਣਾਇਆ ਹੋਇਆ ਹੈ, ਅਰ ਭਸਮ ਲਗਾ ਕੇ ਭਗਵੇਂ ਕੱਪੜੇ ਪਹਿਨ ਕੇ ਆਪਣੇ ਆਪ ਨੂੰ ਵੱਡਾ ਮੰਨ ਰਿਹਾ ਹੈ, ਪਰ ਜੋਗ ਦੀ ਜੁਗਤ ਉਸ ਨੂੰ ਨਹੀਂ ਹੈ, ਉਹ ਜਾਣਦਾ ਹੀ ਨਹੀਂ। ਖਾਲੀ ਉਮਰ ਵਧਾਉਣ ਨਾਲ ਸਹਿਜ ਸਰੂਪ ਦਾ ਗਿਆਨ ਨਹੀਂ ਹੁੰਦਾ। ਭੰਗਰਨਾਥ ਇਹ ਸੁਣ ਕੇ ਚੁੱਪ ਕਰ ਗਿਆ ਅਤੇ ਵਾਪਸ ਗੋਰਖ ਪਾਸ ਆ ਗਿਆ। ਗੁਰੂ ਜੀ ਅੱਗੇ ਚਲਦੇ ਚਲਦੇ ਕੂਨਾ ਪਹਾੜ ਪਰ ਜਾ ਬੈਠੇ। ਇੰਨੇ ਨੂੰ ਤਿੰਨ ਘੜੀਆਂ ਬੈਠ ਕੇ ਬਹੁਤ ਮੁਸਕਰਾਉਂਦੇ ਰਹੇ ਅਤੇ ਮਰਦਾਨੇ ਕਿਹਾ, ਜੀ ਅੱਜ ਮੁਸਕਰਾ ਰਹੇ ਹੋ? ਗੁਰੂ ਜੀ ਕਿਹਾ ਕਿ ਇੱਕ ਰੋਹ ਵਿੱਚ ਭਰਿਆ ਹੋਇਆ ਜੋਗੀ ਆ ਰਿਹਾ ਹੈ, ਉਹ ਸਾਨੂੰ ਦੇਖ ਕੇ, ਉਸ ਨੂੰ ਦੇਖ ਕੇ ਅਸੀਂ ਹੱਸ ਰਹੇ ਹਾਂ। ਮਰਦਾਨੇ ਕਿਹਾ, ਜੀ ਜੇ ਹੁਕਮ ਕਰੋ ਤਾਂ ਫਿਰ ਚੱਡੇ ਗਾਟੇ ਕਰ ਦੇਵਾਂ। ਸੋ ਜਿਸ ਹਾਲਤ ਵਿੱਚ ਸਾਡਾ ਕੋਈ ਲੈਣ ਨਹੀਂ, ਫਿਰ ਖਾਮਖਾਹ ਕਿਉਂ ਆ ਆ ਕੇ ਸਾਨੂੰ ਤੰਗ ਕਰਦੇ ਹਨ? ਸੋ ਜੇ ਇੱਕ ਨੂੰ ਦੋ ਚਾਰ ਟਿਕਾ ਦਿਆਂ ਤਾਂ ਬਾਕੀ ਹੋਰ ਸਾਰੇ ਜਰਾ ਸੰਭਲ ਕੇ ਹੀ ਆਉਣਗੇ। ਗੁਰੂ ਜੀ ਕਿਹਾ ਕਿ ਮਰਦਾਨਾ, ਇੱਥੇ ਘਸੁੰਨ ਮੁੱਕੀ ਕਰਨ ਦੀ ਲੋੜ ਨਹੀਂ, ਨਾ ਸਾਡੀ ਉਹ ਲੜਾਈ ਹੈ, ਤਾਂ ਆਪਾਂ ਬਚਨ ਬਿਲਾਸ ਦੀ ਲੜਾਈ ਹੈ ਆਪਣੀ, ਤਾਂ ਵਿਚਾਰ ਦੀ ਹੈ। ਇੰਨੇ ਨੂੰ ਕਨੀਫਾ ਆ ਕੇ ਕਹਿਣ ਲੱਗਾ, ਤੁਸੀਂ ਕੌਣ ਹੋ, ਕਿੱਥੋਂ ਆਏ ਹੋ, ਕਦੇ ਅੱਗੇ ਵੀ ਆਏ ਹੋ ਕਿ ਨਹੀਂ? ਗੁਰੂ ਜੀ ਕਿਹਾ, ਜੇ ਅੱਗੇ ਆਏ ਹਾਂ ਤਾਂ ਹੀ ਅਸੀਂ ਰਸਤਾ ਜਾਣਦੇ ਹਾਂ। ਸਾਡਾ ਨਾਮ ਨਾਨਕ ਹੈ, ਅਸੀਂ ਉਹ ਨਿਰੰਕਾਰ ਨੂੰ ਦੇਖਣ ਦੀ ਚਾਹਨਾ ਹੈ, ਸੋ ਉਸ ਦਾ ਸਰੂਪ ਦੇਖਣ ਹਿੱਤ ਜਾ ਰਹੇ ਹਾਂ। ਕਨੀਫੇ ਨੇ ਕਿਹਾ, ਕੰਨ ਪੜਵਾ ਕੇ ਮੁੰਦਰਾਂ ਪਾਓ, ਖਿੰਥਾ ਪਹਿਰੋ, ਜੋਗ ਲਵੋ, ਸਿੱਧਾਂ ਵਿੱਚ ਆਓ, ਭਿੱਖਿਆ ਮੰਗ ਮੰਗ ਕੇ ਖਾਓ, ਫਿਰ ਬੁਢੇਪਾ ਨਹੀਂ ਆਵੇਗਾ, ਕਾਲ ਨਹੀਂ ਖਾਵੇਗਾ। ਜੀ ਵਿੱਚ ਵਿਚਾਰ ਲਓ ਤੇ ਮੱਤ ਧਾਰ ਲਓ, ਜਿਸ ਤੇ ਅਮਰ ਹੋ ਜਾਵੋਗੇ। ਗੁਰੂ ਜੀ ਕਿਹਾ, ਮੋਹ ਤੇ ਮਾਨ ਨੂੰ ਚੀਰ ਦੇਣ ਰੂਪ ਕੰਨ ਪਾੜੇ ਹੋਏ ਹਨ, ਗਰੀਬੀ ਜੋ ਧਾਰਨ ਕੀਤੀਆਂ ਹੈ ਇਹ ਮੁੰਦਰਾਂ ਹਨ, ਗਿਆਨ ਦੀ ਖਿੰਥਾ ਹੈ ਪਹਿਰੀ ਹੈ ਤੇ ਸੰਤੋਖ ਦੀ ਭਸਮ ਲਗਾਈ ਹੈ, ਸੁੰਨ ਮੰਡਲ ਵਿੱਚ ਵਿਚਰਨ ਦੀ ਇੱਛਾ ਰੂਪ ਭਿੱਖਿਆ ਲਈ ਹੈ, ਨਾਮ ਵਿੱਚ ਸਾਡੀ ਲਿਵ ਲੱਗੀ ਹੋਈ ਹੈ, ਜਿਸ ਤੇ ਸੁੱਖ ਪ੍ਰਾਪਤ ਹੋਇਆ ਹੈ। ਗੁਰ ਸ਼ਬਦ ਕਮਾਵਨ ਕਰਕੇ ਕਾਲ ਦੂਰ ਸਾਡਾ ਹੋ ਗਿਆ ਹੈ। ਉਹ ਨਿਰੰਕਾਰ ਸਾਨੂੰ ਵਿਆਪਕ ਜਾਣ ਕੇ ਉਸ ਨਿਰੰਕਾਰ ਨੂੰ ਬੁਢੇਪਾ ਦੂਰ ਕਰ ਦਿੱਤਾ ਹੈ। ਸੋ ਹੇ ਕਨੀਫਾ ਜੀ, ਅਸੀਂ ਇਸ ਪ੍ਰਕਾਰ ਦਾ ਯੋਗ ਧਾਰਿਆ ਹੋਇਆ ਹੈ। ਇਹ ਸੁਣ ਕਨੀਫਾ ਤਾਂ ਚੁੱਪ ਕਰਕੇ ਚਲਾ ਗਿਆ ਤੇ ਇੱਕ ਹੋਰ ਹਨੀਫਾ ਆ ਗਿਆ। ਤਦ ਗੁਰੂ ਜੀ ਨੇ ਕਿਹਾ, ਆਓ ਹਨੀਫਾ ਬੈਠੋ। ਹਨੀਫਾ ਸੋਚਣ ਲੱਗਾ ਕਿ ਇਹਨਾਂ ਨੂੰ ਮੇਰੇ ਨਾਮ ਦਾ ਕਿਵੇਂ ਪਤਾ ਲੱਗਾ, ਕਿਸ ਨੇ ਦੱਸ ਦਿੱਤਾ ਹੈ, ਅਥਵਾ ਤਿੰਨ ਕਾਲਾਂ ਦੇ ਗਿਆਤਾ ਤਾਂ ਨਹੀਂ। ਇਹ ਸੋਚ ਕਹਿਣ ਲੱਗਾ ਕਿ ਤੁਹਾਨੂੰ ਮੇਰਾ ਨਾਮ ਕਿਵੇਂ ਆਉਂਦਾ ਹੈ। ਗੁਰੂ ਜੀ ਕਿਹਾ, ਹੇ ਹਨੀਫਾ, ਤੇਰੇ ਪਿਓ ਦਾ ਨਾਮ ਕੰਕਕਰਨ ਸੀ ਤੇ ਸੀਲਪੁਰ ਦਾ ਰਾਜਾ ਸੀ। ਜਦ ਉਹ ਮਰ ਗਿਆ ਤਾਂ ਉਸ ਵੇਲੇ ਤੇਰੀ ਉਮਰ 17 ਵਰਸ਼ਾਂ ਦੀ ਸੀ। ਇੱਕ ਦਿਨ ਤੂੰ ਸ਼ਿਕਾਰ ਲਈ ਜਦ ਵਣ ਵਿੱਚ ਗਿਆ ਤੇ ਬਹੁਤ ਜੀਵਾਂ ਨੂੰ ਮਾਰਿਆ, ਤਾਂ ਮੁੜਦੀ ਵਾਰੀ ਤੈਨੂੰ ਗੋਰਖ ਮਿਲਿਆ ਤੇ ਕਹਿਣ ਲੱਗਾ, ਦੇਖ, ਜਿਵੇਂ ਤੂੰ ਆਪਣੀ ਜੀਭਾਂ ਦੇ ਸਵਾਦ ਹਿੱਤ ਇਹਨਾਂ ਜੀਵਾਂ ਨੂੰ ਮਾਰਿਆ ਹੈ, ਇਸੇ ਪ੍ਰਕਾਰ ਇਹ ਤੈਨੂੰ ਵੀ ਮਾਰਨਗੇ। ਇਹ ਸੁਣ ਕੇ ਤੂੰ ਕਿਹਾ ਕਿ ਨਾਥ ਜੀ, ਮੇਰੇ 'ਤੇ ਦਇਆ ਕਰੋ, ਜਿਸ ਕਰਕੇ ਕਾਇਆ ਵਿੱਚ ਕਾਇਆ ਥਿਰ ਰਹੇ, ਅਰਥਾਤ ਮਰਾਂ ਨਾ। ਤਦ ਗੋਰਖ ਨੇ ਕੰਨ ਪਾੜ ਕੇ ਤੈਨੂੰ ਮੁੰਦਰਾਂ ਪਾਈਆਂ, ਸਿਰ ਮੁੰਨ ਕੇ ਸੁਆਹ ਮਲ ਦਿੱਤੀ, ਤੂੰ ਉਦੋਂ ਦਾ ਸਿੱਧ ਬਣਿਆ ਹੋਇਆ ਹੈ। ਸੋਰਠਾ ਸੁਣ ਕਹੈ ਵਿਸਮੈ ਹੋਏ, ਪਤੇ ਬਤਾਏ ਸਰਬ ਜਬ, ਭਰਮ ਹਿਰਦੈ ਤੇ ਖੋਏ, ਜਾਣੈ ਸ੍ਰੀ ਅਵਤਾਰ ਹਰ।
ਭਾਵੇਂ ਸਾਰੇ ਪਤੇ ਸੁਣ ਕੇ ਬੜਾ ਹੈਰਾਨ ਹੋ ਗਿਆ, ਕਹਿਣ ਲੱਗਾ ਕਿ ਇਹ ਸੱਚੀ ਮੁੱਚੀ ਅਵਤਾਰ ਹਨ। ਫਿਰ ਪੁੱਛਣ ਲੱਗਾ ਕਿ ਮੇਰਾ ਸਿਰ ਕਿੱਥੇ ਮੁੰਨਿਆ ਸੀ? ਗੁਰੂ ਜੀ ਕਿਹਾ, ਭਾਈ ਤੇਰਾ ਸਿਰ ਲੁੰਡੇ ਪਿੱਪਲ ਹੇਠਾਂ ਬੈਠ ਕੇ ਮੁੰਨਿਆ ਸੀ। ਇਹ ਸੁਣ ਹਨੀਫਾ ਚਰਨਾਂ 'ਤੇ ਵਾਪਸ ਪੈ ਗਿਆ ਤੇ ਵਾਪਸ ਚਲਾ ਗਿਆ। ਗੋਰਖ ਨੂੰ ਜਾ ਕੇ ਕਹਿਣ ਲੱਗਾ ਕਿ ਉਹ ਤਾਂ ਬੜਾ ਕਲਾਵਾਨ ਹੈ, ਉਸ ਦੀ ਮਹਿਮਾ ਕਹੀ ਨਹੀਂ ਜਾਂਦੀ। ਤਾਂ ਗੋਰਖ ਨੇ ਭੂਤਵੇ ਨਾਥ ਨੂੰ ਭੇਜਿਆ। ਉਸਨੇ ਆ ਕੇ ਕਿਹਾ, ਹੇ ਬਾਲੇ, ਹਠ ਛੱਡ ਦੇ ਤੇ ਗੋਰਖ ਨੂੰ ਆਪਣਾ ਗੁਰੂ ਬਣਾ ਲੈ, ਮਰਨਾ ਮਿਟ ਜਾਵੇਗਾ। ਮੈਂ ਕਹਿੰਦਾ ਹਾਂ ਕਿ ਤੂੰ ਇੱਥੇ ਆ ਗਿਆ ਹੈ, ਸੋ ਹੁਣ ਖਾਲੀ ਨਾ ਜਾ। ਗੁਰੂ ਜੀ ਕਿਹਾ, ਖਾਲੀ ਉਹ ਜਾਂਦਾ ਹੈ ਜਿਹੜਾ ਨਾਮ ਨਹੀਂ ਜਪਦਾ। ਅਸੀਂ ਤੁਹਾਡੇ ਪਾਸ ਪਹੁੰਚਾਂਗੇ, ਪਿਛਾਹਾਂ ਨਹੀਂ ਹਟਾਂਗੇ। ਗਿਆਨੀ ਪੁਰਸ਼ ਦੇ ਨਾਲ ਪਿਆਰ ਨਹੀਂ ਕਰਦੇ, ਰਹਿਣ ਨਾਲ ਖੁਸ਼ੀ ਨਹੀਂ ਹੁੰਦੇ ਤੇ ਚਲੇ ਜਾਣ ਨਾਲ ਦੁਖੀ ਨਹੀਂ ਹੁੰਦੇ। ਇਹ ਸੁਣ ਭੂਤਵੇ ਨਾਥ ਮੁੜ ਗਿਆ ਤੇ ਚਰਪਟਨਾਥ ਤਮਕ ਖਾ ਕੇ ਆਣ ਬੋਲਿਆ ਕਿ ਤੁਹਾਡਾ ਆਸਣ ਕਿਸ ਥਾਂ ਹੈ, ਭੋਜਨ ਕਿਹੜਾ ਖਾਂਦੇ ਹੋ, ਸੇਜ ਵਿਛਾ ਕੇ ਵਿਸ਼ਰਾਮ ਕਿੱਥੇ ਕਰਦੇ ਹੋ, ਸਰੀਰ ਪਰ ਕੱਪੜੇ ਕਾਹਦੇ ਪਹਿਨਦੇ ਹੋ? ਗੁਰੂ ਜੀ ਨੇ ਕਿਹਾ, ਆਸਣ ਸਾਡਾ ਅੰਦਰ ਹੈ, ਦੇਹ ਦੇ, ਤੇ ਭੋਜਨ ਨਾਮ ਹੈ, ਕੱਪੜੇ ਖਿਮਾ ਦੇ ਹਨ, ਸੇਜ ਦਸਵੇਂ ਦਵਾਰ ਵਿੱਚ ਵਿਛੀ ਹੋਈ ਹੈ। ਹੁਣ ਸੁਣ ਚਰਪਟਨਾਥ ਵੀ ਆ ਗਿਆ ਤੇ ਝੰਗਰਨਾਥ ਦੇ ਆ ਕੇ ਪੁੱਛਣ ਲੱਗਾ ਕਿ ਨਾਮ ਕੀ ਹੈ, ਕਿੱਥੇ ਜਾਓਗੇ, ਕਿਹੜਾ ਦੇਸ਼ ਹੈ, ਬਿਨਾਂ ਦੁੱਧ ਤੋਂ ਬਾਲਕ ਕਿਸ ਤਰ੍ਹਾਂ ਪਾਲਦੇ ਹੋ? ਗੁਰੂ ਜੀ ਕਿਹਾ, ਹੇ ਝੰਗਰਨਾਥ ਭੌਂਦੂ, ਸਾਡਾ ਨਾਮ ਹੈ ਨਾਨਕ ਤੇ ਕਲਿਆਣ ਸਰੂਪ ਦੇਸ਼ ਹੈ, ਬੇਗਮਪੁਰ ਜਾਵਾਂਗੇ। ਨਾਮ ਵਿੱਚ ਲਿਵ ਲਾ ਕੇ ਮਨ ਰੂਪ ਬਾਲਕ ਨੂੰ ਬਿਨਾਂ ਦੁੱਧ ਤੋਂ ਪਾਲਿਆ ਹੈ। ਇਹ ਸੁਣ ਝੰਗਰਨਾਥ ਵਾਪਸ ਚਲਾ ਗਿਆ ਤੇ ਸੰਗਰਨਾਥ ਆਇਆ। ਇੰਨੇ ਨੂੰ ਗੁਰੂ ਜੀ ਨੂੰ ਅੱਗੇ ਮੀਨਾ ਪਰਬਤ ਪਰ ਜਾ ਪਹੁੰਚੇ। ਗੁਰੂ ਜੀ ਨੂੰ ਆ ਕੇ ਕਹਿਣ ਲੱਗਾ ਤੇ ਗੁਰੂ ਜੀ ਅੱਗੇ ਮੀਨਾ ਪਰਬਤ ਜਾ ਪਹੁੰਚੇ। ਸੰਗਰ ਨੇ ਆ ਕੇ ਆਦੇਸ਼ ਆਦੇਸ਼ ਕਹੀ। ਗੁਰੂ ਜੀ ਕੋਈ ਉੱਤਰ ਨਾ ਦਿੱਤਾ ਤੇ ਹੱਸ ਪਏ। ਇਹ ਦੇਖ ਕੇ ਸੰਗਰ ਨਾਥ ਬਹੁਤ ਖਿਝ ਗਿਆ, ਕਹਿਣ ਲੱਗਾ, ਮਾਈ ਮੁੰਡਾ ਕੋਈ ਉੱਤਰ ਨਹੀਂ ਦਿੰਦਾ। ਗੁਰੂ ਜੀ ਨੇ ਕਿਹਾ, ਮਾਈ ਮੁੰਡਾ ਤੇਰਾ ਗੁਰੂ ਗੋਰਖ ਹੈ, ਜਿਸ ਨੇ ਕੋਈ ਅਕਲ ਤਾਂ ਦਿੱਤੀ ਨਹੀਂ, ਸਗੋਂ ਕੰਨ ਪਾੜ ਕੇ ਤੇ ਮੁੰਦਰਾਂ ਪਾ ਖੂਬ ਮੂਰਖ ਬਣਾ ਦਿੱਤਾ ਹੈ ਤੇ ਸਿਰ ਮੂੰਹ ਮੁੰਨ ਕੇ ਸੁਆਹ ਪਾ ਕੇ ਜਨਮ ਹੀ ਵਿਅਰਥ ਗਵਾ ਦਿੱਤਾ ਹੈ। ਜਿਵੇਂ ਡੱਡੂ ਕਵਲ ਦੀ ਸਾਰ ਨਹੀਂ ਜਾਣਦਾ, ਇਸੇ ਤਰ੍ਹਾਂ ਤੂੰ ਜੋਗੀ ਕਹਾ ਕੇ ਜੋਗ ਜੁਗਤ ਨੂੰ ਨਹੀਂ ਜਾਣਦਾ। ਸੰਗਰਨਾਥ ਨੇ ਕਿਹਾ, ਉਹ ਕਿਹੜੀ ਜੁਗਤ ਹੈ ਜਿਸ ਕਰਕੇ ਕ੍ਰੋਧ ਜਿੱਤ ਲਈਏ, ਕਾਮ ਬਸ ਹੋ ਜਾਵੇ, ਸਿਰ ਤੋਂ ਕਾਲ ਦਾ ਡਰ ਦੂਰ ਹੋ ਜਾਵੇ, ਨਸ਼ਟ ਹੋ ਜਾਵੇ, ਅਮਰ ਪਦ ਪਾ ਲਵੀਏ, ਭਾਵੇਂ ਵਸ ਹੋ ਜਾਵੇ। ਉਹ ਕਿਹੜੀ ਜੁਗਤ ਹੈ ਜਿਸ ਕਰਕੇ ਕ੍ਰੋਧ ਨੂੰ ਜਿੱਤ ਲਈਏ, ਕਾਮ ਬਸ ਹੋ ਜਾਵੇ, ਸਿਰ ਤੋਂ ਕਾਲ ਦਾ ਡਰ ਦੂਰ ਹੋਵੇ ਤੇ ਲੋਭ ਨਸ਼ਟ ਹੋ ਜਾਵੇ, ਅਮਰ ਪਦ ਪਾ ਲਈਏ। ਮਾਇਆ ਵਿੱਚੋਂ ਕਿਵੇਂ ਲੋਪ ਰਹੀਏ? ਗੁਰੂ ਜੀ ਨੇ ਕਿਹਾ, ਭਾਈ ਸ਼ਾਂਤੀ ਨਾਲ ਕ੍ਰੋਧ ਨੂੰ ਜਿੱਤੀਏ, ਤਿੰਨ ਗੁਣ ਤਿਆਗ ਕੇ ਅਤੀਤ ਹੋਈਏ, ਗਿਆਨ ਪਾ ਕੇ ਕਾਮ ਨੂੰ ਵਸ ਕਰ ਲਈਏ, ਕਾਮ ਨਾਲ ਲਿਵ ਲਾ ਕੇ ਤੇ ਜਦੋਂ ਇਸ ਤਰ੍ਹਾਂ ਕਾਮ ਨੂੰ ਵਸ ਕਰ ਲਈਏ, ਨਾਮ ਦੇ ਨਾਲ ਲਿਵ ਨੂੰ ਜੋੜ ਕੇ ਕਾਲ ਨੂੰ ਹੋੜੀਏ, ਸੰਤੋਖ ਕਰਕੇ ਲੋਭ ਦਾ ਨਸ਼ਟ ਕਰੀਏ, ਉਸ ਨਿਰੰਕਾਰ ਦਾ ਧਿਆਨ ਧਰ ਕੇ ਅਮਰ ਪਦ ਪਾਵੀਏ, ਸਤ ਸੰਗਤ ਕਰਕੇ ਮਾਇਆ ਵਿੱਚ ਅਲੋਪ ਹੋ ਰਹੀਏ, ਵਿਸ਼ਿਆਂ ਨੂੰ ਇਹ ਵਿਹੋਵਤ ਜਾਣ ਕੇ ਹਿਰਦੇ ਵਿੱਚ ਵਿਸਾਰ ਦੇਵੀਏ। ਭਉ ਭਗਤੀ ਉੱਤਮ ਜੁਗਤੀ ਹੈ। ਮਾਨ ਮੋਹ ਤਿਆਗ ਕੇ ਨਾਥ ਬਿਲਕੁਲ ਨਿਰੁੱਤਰ ਹੋ ਕੇ ਮੁੜ ਗਿਆ। ਤਦੋਂ ਨੂੰ ਸੰਭਾਲਕਾ ਸਿੱਧ ਆ ਕੇ ਕਹਿਣ ਲੱਗਾ, ਤੁਸੀਂ ਘਰ ਦੇ ਕੰਮਕਾਜ ਤਜ ਕੇ ਉਦਾਸ ਕਿਵੇਂ ਹੋਏ ਹੋ? ਬਗੈਰ ਜੋਗ ਦੇ ਕਾਰਜ ਪੂਰਾ ਨਹੀਂ ਹੋ ਸਕਦਾ। ਗੁਰੂ ਜੀ ਕਿਹਾ, ਦੋਹਰਾ, ਜਗ ਵਿਵਹਾਰ ਉਦਾਸ ਮੈਂ ਸਦਾ ਨਾਮ ਲਿਵ ਏਕ, ਸਰਬ ਕਾਜ ਪੂਰਨ ਕਰਤ ਜਿਸ ਤੇ ਹੋਤ ਵਿਵੇਕ। ਭਾਵ ਜਗਤ ਦੇ ਵਿਵਹਾਰਾਂ ਤੋਂ ਉਦਾਸ ਹੋ ਕੇ ਨਾਮ ਵਿੱਚ ਲਿਵ ਲਗਾਈ ਹੈ ਔਰ ਗਿਆਨ ਕਰਕੇ ਸਾਰੇ ਕਾਰਜ ਪੂਰਨ ਹੁੰਦੇ ਹਨ। ਇਹ ਉੱਤਰ ਹੁਣ ਸੁਣ ਸੰਭਾਲਕਾ ਵੀ ਸਿੱਧ ਵੀ ਨਿੰਮੋ ਝੂਣਾ ਹੋ ਕੇ ਮੁੜ ਗਿਆ। ਬਾਲਾ ਜੀ ਕਹਿਣ ਲੱਗੇ, ਸਤਿਗੁਰੂ, ਜਦ ਸੰਭਾਲਕਾ ਸਿੱਧ ਗੋਰਖ ਪਾਸ ਗਿਆ ਤੇ ਗੋਰਖ ਨੇ ਗੋਪੀ ਚੰਦ ਨੂੰ ਭੇਜਿਆ। ਉਸਨੇ ਆਣ ਕੇ ਕਿਹਾ, ਆਦੇਸ਼। ਗੁਰੂ ਜੀ ਕਿਹਾ, ਆਦੇਸ਼ ਨਿਰੰਕਾਰ ਨੂੰ। ਗੋਪੀ ਚੰਦ ਕਿਹਾ, ਜੀ ਧਿਆਨ ਕੌਣ ਹੈ, ਇਸ਼ਨਾਨੀ ਕੌਣ ਹੈ, ਨਿਰਮਲ ਕੌਣ ਹੈ, ਕਿਸ ਜੁਗਤੀ ਨਾਲ ਦੀਪਕ ਪ੍ਰਕਾਸ਼ ਹੁੰਦਾ ਹੈ, ਕਿਸ ਰਸਤੇ ਚੱਲਣ ਨਾਲ ਰੋਕ ਨਹੀਂ ਹੁੰਦੀ, ਐਸਾ ਕਿਹੜਾ ਘਰ ਹੈ ਜਿੱਥੇ ਸੁੱਖ ਨਾਲ ਬੈਠੀਏ। ਗੁਰੂ ਜੀ ਕਿਹਾ, ਧਿਆਨੀ ਉਹ ਹੈ ਜੋ ਬਿਰਤੀ ਨੂੰ ਟਿਕਾਣੇ ਰੱਖਦਾ ਹੈ, ਗਿਆਨੀ ਉਹ ਹੈ ਜੋ ਗੁਰੂ ਉਪਦੇਸ਼ ਧਾਰਦਾ ਹੈ, ਜੋ ਗੁਰੂ ਬਾਣੀ ਵਿੱਚ ਪ੍ਰੇਮ ਕਰੇ, ਇਸ਼ਨਾਨੀ ਉਹ ਹੈ ਜੋ ਸ਼ਰਧਾ ਨਾਲ ਗੁਰੂ ਦਾ ਦਰਸ਼ਨ ਕਰੇ। ਜਦੋਂ ਉਲਟਾ ਕਮਲ ਸਿੱਧਾ ਹੋਵੇ ਤਦੋਂ ਦੀਪਕ ਦਾ ਪ੍ਰਕਾਸ਼ ਹੁੰਦਾ ਹੈ।
ਭਾਣਾ ਮੰਨਣ ਵਾਲੇ ਨੂੰ ਰਸਤੇ ਵਿੱਚ ਰੁਕਾਵਟ ਨਹੀਂ ਹੁੰਦੀ, ਤ੍ਰਿਕੁਟੀ ਲੰਘ ਕੇ ਸੁੱਖ ਪਦ ਵਿੱਚ ਸਥਿਤ ਹੁੰਦਾ ਹੈ। ਇਹ ਸੁਣ ਗੋਪੀ ਚੰਦ ਚਰਨੀ ਪੈ ਗਿਆ ਤੇ ਕਿਹਾ, ਸਿੱਧ ਮੰਡਲੀ ਵਿੱਚ ਚੱਲ ਕੇ ਦਰਸ਼ਨ ਦੇਵੋ। ਗੁਰੂ ਜੀ ਕਿਹਾ, ਤੁਸੀਂ ਪਹੁੰਚੋ, ਅਸੀਂ ਸਹਿਜੇ ਸਹਿਜੇ ਆਉਂਦੇ ਹਾਂ। ਤਦ ਗੋਪੀ ਚੰਦ ਨੇ ਜਾ ਕੇ ਗੋਰਖ ਨੂੰ ਕਿਹਾ ਕਿ ਉਹ ਮਹਾਤਮਾ ਤਾਂ ਪੂਜਣਯੋਗ ਹਨ, ਇੱਧਰ ਹੀ ਆ ਰਹੇ ਹਨ, ਹੋਰ ਕਿਧਰੇ ਨਹੀਂ ਜਾਂਦੇ। ਤਾਂ ਗੋਰਖ ਨੇ ਈਸਰਨਾਥ ਨੂੰ ਕਿਹਾ ਕਿ ਤੂੰ ਜਾ ਤੇ ਜਿੱਤ ਕੇ ਪਛਾਂ ਹਟਾ ਕੇ ਅਥਵਾ ਆਪਣਾ ਚੇਲਾ ਬਣਾ ਕੇ ਲਿਆ। ਇਹ ਸੁਣ ਈਸ਼ਰਨਾਥ ਗੁਰੂ ਜੀ ਪਾਸ ਆ ਕੇ ਕਹਿਣ ਲੱਗਾ ਕਿ ਤੁਸੀਂ ਕੌਣ ਹੋ, ਕਿੱਥੋਂ ਆਏ ਹੋ, ਕਿੱਧਰ ਚੱਲੇ ਹੋ? ਗੋਰਖ ਪਾਸ ਚਲੋ, ਜੋਗੀ ਬਣੋ, ਕਿਉਂਕਿ ਜੋਗ ਮਤ ਸਭ ਤੋਂ ਸ੍ਰੇਸ਼ਟ ਹੈ। ਗੁਰੂ ਜੀ ਕਿਹਾ, ਇਹ ਦੇਹ ਪੰਜਾਂ ਤੱਤਾਂ ਦੀ ਹੈ, ਤੁਸੀਂ ਤੇ ਤੇਰੇ ਤੇ ਮੇਰੇ ਵਿੱਚ ਕੋਈ ਭੇਦ ਨਹੀਂ ਹੈ। ਜੇ ਆਤਮਾ ਪੁੱਛੇ ਤਾਂ ਉਹ ਸਰਵ ਵਿਆਪਕ ਹੈ, ਆਉਣਾ ਜਾਣਾ ਕਿਤੇ ਬਣਦਾ ਹੀ ਨਹੀਂ, ਇਸ ਲਈ ਤੇਰਾ ਪੁੱਛਣਾ ਹੀ ਵਿਅਰਥ ਹੈ। ਗੋਰਖ ਤੋਂ ਸਿੱਖਿਆ ਲੈ ਆ, ਫੇਰ ਆ ਕੇ ਪ੍ਰਸ਼ਨ ਕਰੀਂ। ਈਸ਼ਰਨਾਥ ਸ਼ਰਮਿੰਦਾ ਹੋ ਕੇ ਮੁੜ ਗਿਆ। ਤਾਂ ਇੱਕ ਲੰਗਰ ਨਾਥ ਨਾਮੀ ਸਿੱਧ ਬੜੇ ਰੋਹ ਵਿੱਚ ਆ ਕੇ ਕਹਿਣ ਲੱਗਾ, ਜੇ ਜਿਉਂਦੇ ਰਹਿਣਾ ਹੈ ਤਾਂ ਗੋਰਖ ਪਾਸ ਚਲੋ, ਉਪਦੇਸ਼ ਲਵੋ, ਹਠ ਨੂੰ ਤਿਆਗੋ। ਗੁਰੂ ਜੀ ਕਿਹਾ, ਸਿੱਧ ਜੀ, ਉਹ ਕਿਹੜੀ ਵਸਤੂ ਹੈ ਜੋ ਮਰਦੀ ਹੈ? ਇਹ ਦੇਹ ਪੰਜ ਭੂਤਕ ਹੈ, ਆਤਮਾ ਨਿਤ ਹੈ, ਕਦੇ ਮਰਦਾ ਹੀ ਨਹੀਂ, ਉਹ ਅਮਰ ਹੈ। ਤੁਹਾਡਾ ਕਹਿਣਾ ਝੂਠ ਹੈ, ਜਾ ਕੇ ਗੋਰਖ ਤੋਂ ਪੁੱਛੋ। ਤਾਂ ਲੰਗਰ ਸਿੱਧ ਸ਼ਰਮਿੰਦਾ ਹੋ ਕੇ ਮੁੜ ਗਿਆ। ਉਪਰੰਤ ਗੋਰਖ ਨੇ ਮੰਗਲਨਾਥ ਨੂੰ ਕਿਹਾ ਕਿ ਤੂੰ ਜਾ ਕੇ ਨਾਨਕ ਤਪੇ ਦਾ ਹਾਲ ਚਾਲ ਦੇਖ ਜੋ ਕੈਸਾ ਹੈ। ਅੱਗੋਂ ਮੰਗਲਨਾਥ ਨੇ ਕਿਹਾ, ਮਹਾਰਾਜ, ਜਿਸ ਨੂੰ ਇੱਕ ਦੋ ਵੇਰਾਂ ਦੇਖ ਭਾਲ ਲੀਤਾ ਹੋਵੇ, ਫਿਰ ਘੜੀ ਮੁੜੀ ਦੇਖਣ ਦਾ ਕੀ ਲਾਭ ਹੈ? ਉਹ ਤਾਂ ਸਰਬ ਕਲਾ ਸੰਪੂਰਨ ਹਨ, ਉਹਨਾਂ ਨਾਲ ਝਗੜਾ ਕਰਨਾ ਵਾਧੂ ਹੈ, ਪਰ ਤਾਂ ਵੀ ਤੁਹਾਡੀ ਆਗਿਆ ਅਨੁਸਾਰ ਜਾਂਦਾ ਹਾਂ। ਗੋਰਖਨਾਥ ਨੇ ਕਿਹਾ ਕਿ ਜਿਸ ਤਰ੍ਹਾਂ ਵੀ ਹੋ ਸਕੇ ਇੱਕ ਵੇਰਾ ਆਪਣੇ ਮੱਤ ਵਿੱਚ ਜ਼ਰੂਰ ਮਿਲਾ ਲਵੋ। ਤਦ ਮੰਗਲਨਾਥ ਨੇ ਆ ਕੇ ਹੱਥ ਜੋੜ ਕੇ ਆਦੇਸ਼ ਆਦੇਸ਼ ਕੀਤੀ। ਗੁਰੂ ਜੀ ਨੇ ਆਦਰ ਨਾਲ ਬਿਠਾਇਆ। ਉਪਰੰਤ ਮੰਗਲਨਾਥ ਨੇ ਕਿਹਾ ਕਿ ਮੇਰੇ ਧੰਨ ਭਾਗ ਹਨ ਜੋ ਆਪ ਨੇ ਦਰਸ਼ਨ ਦਿੱਤੇ ਹਨ। ਗੁਰੂ ਜੀ ਕਿਹਾ, ਤੁਸੀਂ ਵੀ ਧੰਨ ਹੋ ਜੋ ਸਾਰਿਆਂ ਸਿੱਧਾਂ ਵਿੱਚੋਂ ਉੱਤਮ ਹੋ, ਕਿਉਂਕਿ ਮਾਨ ਤਿਆਗ ਕੇ ਸੰਤਾਂ ਨਾਲ ਪ੍ਰੀਤ ਕਰਦੇ ਹੋ। ਮੰਗਲਨਾਥ ਕਿਹਾ, ਮਹਾਰਾਜ ਜੀ, ਸਭ ਤੁਹਾਡੀ ਹੀ ਕਿਰਪਾ ਹੈ। ਫਿਰ ਕਿਹਾ, ਮੇਰੇ ਨਾਲ ਸਿੱਧ ਮੰਡਲੀ ਵਿੱਚ ਚੱਲੋ, ਨਹੀਂ ਤਾਂ ਆਗਿਆ ਕਰੋ ਜੋ ਕੁਝ ਛਕਣ ਲਈ ਲਿਆਵਾਂ।
ਗੁਰੂ ਜੀ ਨੇ ਕਿਹਾ, ਤੁਸੀਂ ਚਲੋ, ਅਸੀਂ ਆਉਂਦੇ ਹਾਂ। ਜਦ ਮੰਗਲਨਾਥ ਵਾਪਸ ਚਲਾ ਗਿਆ ਤਾਂ ਮਰਦਾਨੇ ਨੇ ਕਿਹਾ, ਜੀ ਇਹ ਕੌਣ ਹੈ ਜਿਸ ਨੇ ਕੋਈ ਝਗੜਾ ਝਾਂਚਾ ਕੀਤਾ ਹੀ ਨਹੀਂ, ਸਗੋਂ ਪ੍ਰੇਮ ਨਾਲ ਪ੍ਰਗਟ ਕੀਤਾ ਹੈ? ਗੁਰੂ ਜੀ ਕਿਹਾ, ਸਾਰੇ ਲੋਕ ਇੱਕੋ ਜਿਹੇ ਨਹੀਂ ਹੁੰਦੇ, ਇਹ ਸਮਝ ਵਾਲਾ ਹੈ। ਮਰਦਾਨੇ ਕਿਹਾ, ਚਲੋ ਸਿੱਧ ਮੰਡਲੀ ਦੇਖੀਏ। ਗੁਰੂ ਜੀ ਕਿਹਾ, ਅਜੇ ਇੱਕ ਸਿੱਧ ਬਾਕੀ ਰਹਿੰਦਾ ਹੈ ਜਿਸ ਦਾ ਨਾਮ ਸ਼ੰਭੂਨਾਥ ਹੈ। ਮਰਦਾਨੇ ਨੇ ਕਿਹਾ, ਜੀ ਮੰਗਲਨਾਥ ਵਰਗਾ ਹੀ ਹੈ ਜਾਂ ਉਸ ਤੋਂ ਵੱਖਰੇ ਦਾ ਹੈ? ਗੁਰੂ ਜੀ ਕਿਹਾ, ਗੋਰਖਨਾਥ ਦੇ ਸਿੱਧਾਂ ਵਿੱਚੋਂ ਮੰਗਲਨਾਥ ਵੱਡਾ ਹੈ, ਪਰੰਤੂ ਇਹ ਕੁਝ ਉਸ ਤੋਂ ਵੀ ਵੱਡਾ ਹੈ, ਕਿਉਂਕਿ ਇਸ ਨੇ ਆਪਣੇ ਮਨ ਵਿੱਚ ਵਿਕਾਰ ਗਵਾ ਦਿੱਤੇ ਹਨ ਤੇ ਨਿਰਵਾਣ ਹੋਇਆ ਹੈ। ਇੱਧਰ ਇਹੋ ਜਿਹੀਆਂ ਗੱਲਾਂ ਬਾਤਾਂ ਹੋ ਰਹੀਆਂ ਸਨ ਤਾਂ ਉੱਧਰੋਂ ਗੋਰਖਨਾਥ ਦਾ ਚੇਲਾ ਸ਼ੰਭੂਨਾਥ ਖੁਸ਼ੀ ਨਾਲ ਗੁਰੂ ਜੀ ਪਾਸ ਆਦੇਸ਼ ਕਰਕੇ ਬੈਠ ਗਿਆ ਤੇ ਕਿਹਾ, ਗੋਰਖ ਦੇ ਚੇਲੇ ਬਣੋ, ਮੁੰਦਰਾਂ ਪਾਵੋ, ਭਸਮ ਲਗਾਵੋ, ਹਿਰਦੇ ਕਮਲ ਵਿੱਚ ਜੋਤ ਦਾ ਪ੍ਰਕਾਸ਼ ਹੋਇਆ ਦੇਖੋ, ਸੁੰਨ ਮੰਡਲ ਵਿੱਚ ਪਹੁੰਚੋ ਜਿਸ ਤੇ ਮੌਤ ਨਾਸ ਹੋ ਜਾਵੇ, ਹੱਥ ਵਿੱਚ ਫਰੂਆ ਲਵੋ, ਜਿੱਧਰ ਜੀ ਕਰੇ ਜਾਓ, ਕੋਈ ਨਹੀਂ ਰੋਕੇਗਾ। ਜੇ ਮੇਰੀ ਗੱਲ ਮੰਨੋਗੇ ਤਾਂ ਤੁਹਾਡੀ ਭਲੀ ਬਣ ਰਹੇਗੀ, ਇੱਜ਼ਤ ਭਲੀ ਪ੍ਰਕਾਰ ਹੋਵੇਗੀ। ਗੁਰੂ ਜੀ ਕਿਹਾ, ਤੁਹਾਡਾ ਕਿ ਗੋਰਖ ਨੂੰ ਅਸੀਂ ਸਿੱਖ ਕਰਾਂਗੇ, ਸਭ ਦਾ ਮਾਨ ਹਰਾਂਗੇ, ਨਾ ਭਸਮ ਲਗਾਵਾਂਗੇ, ਨਾ ਕੰਨ ਪੜਵਾਵਾਂਗੇ। ਜੋ ਫਰੂਆ ਧਾਰਦਾ ਹੈ ਉਹ ਮੰਗਤਾ ਹੈ, ਮੌਤ ਨਸ਼ਟ ਕਰ ਦਿੱਤੀ ਹੈ, ਨੇੜੇ ਨਹੀਂ ਆਵੇਗੀ। ਰਿੱਧੀਆਂ ਸਿੱਧੀਆਂ ਨਾਮ ਦੇ ਅੱਗੇ ਖੜੋਤੀਆਂ ਹਨ, ਜਿੱਥੇ ਜੀ ਕਰੇ ਜਾਈਏ, ਸਾਨੂੰ ਕੋਈ ਅਟਕਾਉਣ ਵਾਲਾ ਨਹੀਂ। ਵਿਘਨਾਂ ਦਾ ਨਾਸਕ ਜੋ ਸੁੰਨ ਪਦ ਹੈ ਉਹ ਸਾਡਾ ਆਸਨ ਹੈ। ਸ਼ੰਭੂਨਾਥ ਕਹਿਣ ਲੱਗਾ, ਤੁਸੀਂ ਕੀ ਉਲਟੀਆਂ ਪੁਲਟੀਆਂ ਬਾਤਾਂ ਕਰਦੇ ਹੋ? ਗੋਰਖਨਾਥ ਦੇ ਪ੍ਰਤਾਪ ਨੂੰ ਨਹੀਂ ਜਾਣਦੇ, ਸਾਰਿਆਂ ਸਿੱਧਾਂ ਸਾਧਾਂ ਨੂੰ ਨਿੰਦਦੇ ਹੋ। ਐ ਮਿੱਟੀ ਦੇ ਬੰਦਿਓ, ਆਪਣੇ ਮਾਨ ਵਿੱਚ ਕਿਉਂ ਮਸਤ ਹੋ ਰਹੇ ਹੋ? ਤੁਹਾਡੇ ਵਿੱਚ ਕਿਹੜੀ ਵਡਿਆਈ ਹੈ? ਸਾਰਾ ਜਗਤ ਜੂਨਾਂ ਵਿੱਚ ਆਉਂਦਾ ਜਾਂਦਾ ਹੈ, ਗੁਰੂ ਗੋਰਖ ਬਿਨਾਂ ਅਸਤਿਤਵ ਨਹੀਂ ਹੋ ਸਕਦਾ। ਗੁਰੂ ਜੀ ਕਿਹਾ, ਅਸੀਂ ਤੇਰੇ ਗੋਰਖ ਨੂੰ ਜਾਣਦੇ ਹਾਂ ਜੋ ਸ਼ਿਵਾਂ ਦੇ ਬੀਰਜ ਤੋਂ ਪੈਦਾ ਹੋਇਆ ਹੈ। ਸਾਡੀ ਨਜ਼ਰ ਇੱਕ ਓੰਕਾਰ ਪਰ ਹੈ। ਸੰਤਾਂ ਸਾਧਾਂ ਨੂੰ ਭਾਈ ਭਾਈ ਸਮਝ ਕੇ ਖੁਸ਼ੀ ਹੁੰਦੇ ਹੋ। ਜੋ ਗੰਦੇ ਅਮਲ ਕਰਨ ਵਾਲੇ ਹਨ, ਜਗਤ ਪੰਜਾਂ ਤੱਤਾਂ ਦਾ ਹੈ, ਸਾਰੇ ਇੱਕੋ ਜਿਹੇ ਹਨ। ਹੰਕਾਰ ਕਰਨਾ ਮਾੜਾ ਹੈ ਤੇ ਔਲੇ ਬੋਲੇ ਸਿੱਧ ਮਾਨ ਵਾਲੇ ਸਭ ਹੌਲੇ ਹਨ। ਸੱਚੇ ਗੁਰੂ ਤੋਂ ਬਿਨਾਂ ਪ੍ਰੇਮੀ ਨਹੀਂ ਬਣ ਸਕਦੇ। ਸ਼ੰਭੂਨਾਥ ਨੇ ਕਿਹਾ, ਜੋਗ ਦੀ ਜੁਗਤੀ ਨਾਲ ਮੁਕਤੀ ਹੁੰਦੀ ਪਾਈ ਦੀ ਹੈ। ਇਹ ਜੋਗ ਸਭ ਤੋਂ ਉੱਤਮ ਹੈ। ਮੇਰਾ ਇਹ ਉਪਦੇਸ਼ ਹੈ ਕਿ ਗੋਰਖ ਪਾਸ ਚੱਲ ਕੇ ਜੋਗ ਧਾਰੋ, ਅਮਰ ਪਦ ਪਾਵੋਗੇ।
ਸਾਰੇ ਸੰਸਾਰ ਵਿੱਚ ਮਸ਼ਹੂਰ ਹੋ ਜਾਵੋਗੇ। ਬੁਢੇਪਾ ਇਸ ਤਰ੍ਹਾਂ ਨੱਸ ਜਾਵੇਗਾ ਜਿਸ ਤਰ੍ਹਾਂ ਰਣ ਵਿੱਚੋਂ ਕਾਇਰ ਨੱਸ ਜਾਂਦਾ ਹੈ। ਗੁਰੂ ਜੀ ਕਿਹਾ, ਨਾਮ ਬਗੈਰ ਜੋਗ ਪੂਰਾ ਨਹੀਂ ਹੁੰਦਾ, ਇਸ ਕਰਕੇ ਨਾਮ ਵਿੱਚ ਲਿਵ ਲਗਾਓ ਕਿ ਇਸ ਤੋਂ ਵੱਡਾ ਕੋਈ ਹੋਰ ਨਹੀਂ ਹੈ। ਪਾਪੀਆਂ ਨੂੰ ਤਾਰਨ ਵਾਲਾ, ਦੈਂਤਾਂ ਨੂੰ ਮਾਰਨ ਵਾਲਾ, ਮੋਹ ਨੂੰ ਟਾਰਨ ਵਾਲਾ, ਗਿਆਨ ਦੇਣ ਤਹਾਰਾ ਨਾਮ ਹੀ ਹੈ। ਸੋ ਨਾਮ ਜਪਣ ਵਾਲਾ ਨਾ ਜੰਮਦਾ ਹੈ ਨਾ ਮਰਦਾ ਹੈ, ਸਿਰ ਤੋਂ ਕਾਲ ਦੂਰ ਹੁੰਦਾ ਹੈ, ਸਹਿਜ ਸਰੂਪ ਨੂੰ ਪ੍ਰਾਪਤ ਕਰਦਾ ਹੈ। ਨਾਮ ਤੋਂ ਬਿਨਾਂ ਹੋਰ ਸਾਰੇ ਸਾਧਨ ਬੰਧਨ ਹਨ। ਤਦ ਸ਼ੰਭੂਨਾਥ ਨੇ ਕਿਹਾ ਕਿ ਤੁਸੀਂ ਤਾਂ ਸਮਝਾਇਆ ਨਹੀਂ ਸਮਝਦੇ, ਤੁਹਾਡੇ ਨਾਲ ਕੌਣ ਟੱਕਰਾਂ ਮਾਰੇ। ਇਹ ਕਹਿ ਸੁਮੇਰ ਪਰ ਚਲਾ ਗਿਆ ਤੇ ਗੋਰਖਨਾਥ ਨੂੰ ਕਿਹਾ ਕਿ ਉਹ ਤਾਂ ਉਲਟ ਪੁਲਟ ਹੀ ਬੋਲਦਾ ਹੈ, ਸਮਝਾਇਆ ਸਮਝਦੇ ਨਹੀਂ। ਅੱਗੋਂ ਮੰਗਲਨਾਥ ਨੇ ਕਿਹਾ, ਮਹਾਰਾਜ ਇਹ ਸਭ ਨਹੀਂ ਕਹਿੰਦਾ, ਨਾਨਕ ਤਪਾ ਜਦੋਂ ਇੱਥੇ ਆਵੇਗਾ ਤਾਂ ਜੈਸਾ ਕੁ ਹੈ ਤੁਹਾਨੂੰ ਪਤਾ ਲੱਗ ਜਾਵੇਗਾ। ਤਾਂ ਸ਼ੰਭੂਨਾਥ ਖਿੱਝ ਕੇ ਗੋਰਖ ਨੂੰ ਕਹਿਣ ਲੱਗਾ, ਇਹ ਨਾਨਕ ਤਪੇ ਦਾ ਪੱਖ ਰੱਖਦਾ ਹੈ। ਔਰ ਬੋਲੀ ਮਾਰ ਕੇ ਕਿਹਾ, ਬਈ ਜੇ ਤੂੰ ਉਸਨੂੰ ਵੱਡਾ ਜਾਣਦਾ ਹੈ ਤਾਂ ਜੋਗ ਮਤ ਛੱਡ ਕੇ ਉਸਦਾ ਸਿੱਖ ਬਣ ਜਾ, ਤੈਨੂੰ ਕੋਈ ਰੋਕ ਨਹੀਂ ਕਰਦਾ। ਮੰਗਲਨਾਥ ਨੇ ਕਿਹਾ, ਤੇਰੇ ਇੱਕ ਦੇ ਕਹੇ ਕੀ ਬਣਦਾ ਹੈ, ਬਾਕੀ ਦੇ ਸਾਰੇ ਸਿੱਧਾਂ ਨੂੰ ਪੁੱਛ ਕੇ ਵੇਖ ਲੈ, ਉਹ ਵੀ ਕਹਿੰਦੇ ਹਨ ਕਿ ਸਭ ਸਿੱਧ ਸ਼ੰਭੂਨਾਥ ਦੇ ਵਿਰੁੱਧ ਹਨ, ਬੋਲ ਉੱਠੇ। ਜਿਸ ਤੋਂ ਸ਼ੰਭੂਨਾਥ ਬਹੁਤ ਹੀ ਸ਼ਰਮ ਆਈ ਤੇ ਚੁੱਪ ਕਰ ਗਿਆ। ਮੰਗਲਨਾਥ ਨੇ ਕਿਹਾ, ਸਿੱਧਾਂ ਸਾਧਾਂ ਨੂੰ ਹੰਕਾਰ ਨਹੀਂ ਆਉਣਾ ਚਾਹੀਦਾ, ਸਗੋਂ ਮਾਨ ਤਿਆਗ ਕੇ ਨਿਰ ਅਭਿਮਾਨੀ ਬਣਨਾ ਚਾਹੀਦਾ ਹੈ ਔਰ ਈਰਖਾ ਵਿੱਚ ਨਹੀਂ ਸੜਨਾ ਚਾਹੀਏ। ਫੇਰ ਗੋਪੀ ਚੰਦ ਨੇ ਕਿਹਾ, ਮੰਗਲਨਾਥ ਜੀ ਤੁਸੀਂ ਸੱਚ ਕਹਿੰਦੇ ਹੋ, ਸਿੱਧਾਂ ਸਾਧਾਂ ਨੂੰ ਈਰਖਾਲੂ ਨਹੀਂ ਹੋਣਾ ਚਾਹੀਦਾ ਤੇ ਅਤੀਤ ਸੰਤਾਂ ਦੀ ਨਿੰਦਿਆ ਕਰਕੇ ਸਿਰ ਪਰ ਭਾਰ ਲੈਣਾ ਯੋਗਿਆ ਨਹੀਂ। ਜੇ ਚਰਚਾ ਵੀ ਕਰਨੀ ਹੋਵੇ ਤਾਂ ਪ੍ਰੇਮ ਪੂਰਵਕ ਕਰਨੀ ਚਾਹੀਏ ਹੈ। ਮੰਗਲਨਾਥ ਨੇ ਕਿਹਾ, ਤੁਸੀਂ ਠੀਕ ਆਖਦੇ ਹੋ, ਜੋ ਸਿੱਧ ਸਾਧ ਐਸਾ ਕਰਦੇ ਹਨ ਤੇ ਅਭਿਮਾਨੀ ਰਹਿ ਕੇ ਸੰਤਾਂ ਦੀ ਅਤੀਤਾਂ ਦਾ ਸਨਮਾਨ ਨਹੀਂ ਕਰਦੇ, ਉਹ ਜੋਗ ਤੋਂ ਖਾਲੀ ਹੀ ਰਹਿੰਦੇ ਹਨ। ਸੋ ਇਸ ਤਰ੍ਹਾਂ ਹਜੇ ਬੇਅੰਤ ਹੋਰ ਸਿੱਧ ਹਨ ਜਿਹੜੇ ਗੁਰੂ ਪਾਤਸ਼ਾਹ ਜੀ ਦੇ ਨਾਲ ਸਵਾਲ ਜਵਾਬ ਕਰਨਗੇ। ਭਾਈ ਬਾਲਾ ਜੀ ਕਹਿਣ ਲੱਗੇ, ਸੱਚੇ ਪਾਤਸ਼ਾਹ ਜੀ, ਇੱਥੇ ਹੀ ਮੈਂ ਆਪ ਜੀ ਤੋਂ ਮਾਫੀ ਮੰਗਦਾ ਹਾਂ, ਅੱਗੇ ਹੋਰ ਸਿੱਧਾਂ ਨੇ ਆਉਣਾ ਹੈ, ਉਹ ਸਿੱਧ ਕਿਵੇਂ ਆ ਕੇ ਆਪ ਜੀ ਨਾਲ ਬਚਨ ਬਿਲਾਸ ਕਰਨਗੇ ਤੇ ਆਪ ਜੀ ਕਿਵੇਂ ਸਮਝਾਓਗੇ? ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਕਿਵੇਂ ਸਾਰਿਆਂ ਨੂੰ ਨਿਰਉੱਤਰ ਕਰ ਦੇਣਗੇ, ਕਿਵੇਂ ਤਾਰਨਗੇ? ਉਹ ਸਾਰਾ ਪ੍ਰਸੰਗ ਆਪਾਂ ਆਉਣ ਵਾਲੇ ਸਮੇਂ ਵਿੱਚ ਸਰਵਣ ਕਰਾਂਗੇ। ਤੇ ਨਾਲ ਆਪਾਂ ਵੀ ਮਾਫੀ ਮੰਗਦੇ ਹਾਂ ਕਿ ਗੁਰੂ ਪਾਤਸ਼ਾਹ ਜੀ ਦਾ ਇਹ ਪਾਵਨ ਜਸ ਸ੍ਰੇਸ਼ਟ ਜੋ ਆਪਾਂ ਲੜੀਵਾਰ ਸਰਵਣ ਕਰ ਰਹੇ ਹਾਂ, ਤੇ ਬਣੇ ਰਹੋ ਚੈਨਲ ਦੇ ਨਾਲ ਤਾਂ ਕਿ ਲੜੀਵਾਰ ਕਥਾ ਆਪਾਂ ਸਰਵਣ ਕਰਦੇ ਰਹੀਏ। ਸੁਣੇ ਵਿਚਾਰਾਂ ਵਿੱਚੋਂ ਕੋਈ ਵਿਚਾਰ ਸਾਡੇ ਹਿਰਦੇ ਵਿੱਚ ਵਸੇ ਤਾਂ ਕਿ ਫਿਰ ਸਾਡਾ ਲੋਕ ਸੁਖੀਏ ਪਰਲੋਕ ਸੁਹੇਲਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।